ਤੇ ਅਣਪਛਾਤੀ ਔਰਤ ਦੀ ਲਾਸ਼ ਮਿਲਣ ਦੇ ਨਾਲ ਸਨਸਨੀ ਫੈਲ ਗਈ। ਔਰਤ ਦੀ ਉਮਰ 35 ਤੋਂ 40 ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ। ਸੋ ਔਰਤਾਂ ਦੇ ਸਿਰ ਦੇ ਉੱਪਰ ਗਹਿਰੀ ਸੱਟ ਦਾ ਨਿਸ਼ਾਨ ਹੈ ਤੇ ਕੋਲ ਰੱਸਾ ਵੀ ਪਿਆ ਹੋਇਆ। ਇਹ ਕਿੱਥੇ ਦੀ ਰਹਿਣ ਵਾਲੀ ਹੈ? ਪੁਲਿਸ ਇਸ ਮਾਮਲੇ ਸੰਬੰਧੀ ਜਾਂਚ ਕਰ ਰਹੀ ਹੈ। ਪਿੰਡ ਵਾਸੀਆਂ ਨੂੰ ਉਦੋਂ ਪਤਾ ਲੱਗਿਆ ਜਦੋਂ ਉਹ ਸੈਰ ਕਰਨ ਦੇ ਲਈ ਜਾ ਰਹੇ ਸੀ ਤਾਂ ਮੌਕੇ ਤੇ ਲਾਸ਼ ਵੇਖ ਕੇ ਫੌਰਨ ਤੌਰ ਤੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਦੇ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਹੁਣ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕਤਲ ਕਿਸ ਨੇ ਕੀਤਾ, ਇਹ ਔਰਤ ਕਿੱਥੋਂ ਦੀ ਰਹਿਣ ਵਾਲੀ ਹੈ। ਫਿਲਹਾਲ ਪੁਲਿਸ ਦੇ ਲਈ ਹੁਣ ਇਹ ਕਤਲ ਦਾ ਮਾਮਲਾ ਇੱਕ ਪਹੇਲੀ ਬਣੀ ਹੋਈ ਹੈ।
ਸਨਸਨੀ ਫੈਲ ਗਈ, ਇੱਥੇ ਡੈੱਡ ਬੋਡੀ ਪਈ ਆ, ਕਿਸ ਤਰ੍ਹਾਂ ਦੇ ਹਾਲਾਤ?
ਇਹ ਸਵੇਰੇ 5 ਵਜੇ ਸਾਡੇ ਪਿੰਡੋਂ ਕੋਈ ਬੰਦਾ ਲੰਘ ਰਿਹਾ ਸੀ ਸਾਡੇ ਪਿੰਡ ਦਾ, ਉਹਨਾਂ ਨੇ ਇਤਲਾਹ ਕੀਤੀ ਸੀ ਵੀ ਏਦਾਂ ਉਰੇ ਸੈਰ ਸੂਰ ਜਾਂਦੇ ਨੇ ਸਾਡੇ ਪਿੰਡ ਦੇ ਲੱਦਾਹੇੜੀ ਦੇ, ਇੱਥੋਂ ਢਿੰਗੀ ਦੇ ਵੀ ਆਉਂਦੇ ਨੇ ਸੈਰ ਕਰਨ, ਤੇ ਉਹਨਾਂ ਨੇ ਦੱਸਿਆ ਵੀ ਇੱਥੇ ਅਨਨੋਨ ਜਨਾਨੀ ਦੀ ਵੀ ਕੋਈ ਮਾਰ ਕੇ ਸੁੱਟ ਗਿਆ ਇਹਨਾਂ ਨੂੰ, ਵੀ ਜੋ ਵੀ ਕਿਸੇ ਨੇ ਕੀਤਾ ਹੈ ਕਤਲ ਉਹਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ।
ਕਿੱਥੇ ਕਿੱਥੇ ਸੱਟਾਂ ਨੇ ਇਹਦੇ?
ਤੇ ਇਹਦੇ ਮੈਨੂੰ ਲੱਗਦਾ ਜੀ ਮੂੰਹ ਤੇ ਸੱਟਾਂ ਨੇ, ਮੈਨੂੰ ਲੱਗਦਾ ਲਵੇ ਰੱਸੀ ਪਈ ਆ, ਮੈਨੂੰ ਤਾਂ ਲੱਗਦਾ ਵੀ ਫਾਹਾ ਦੇ ਕੇ ਮਾਰੀ ਆ ਇਹ। ਆਹ ਸਿਰ 'ਚ ਵੀ ਸੱਟਾਂ ਨੇ ਇਹਦੇ।
ਅੱਜ ਤਾਂ ਜੀ ਸਵੇਰੇ 6 ਵਜੇ ਦੇਖਿਆ, ਇੱਥੋਂ ਮੁੰਡਾ ਲੱਦਾਹੇੜੀ ਤੋਂ ਜਾ ਰਿਹਾ ਸੀ, ਉਹਨੇ ਦੇਖਿਆ ਇੱਥੋਂ ਡਿਊਟੀ ਤੇ ਜਾਂਦਾ ਤੇ ਕੁੱਤੇ ਲੱਗੇ ਹੋਏ ਜਿਹਨੂੰ, ਉਹਨੇ ਸਾਨੂੰ ਘਰੇ ਜਾ ਕੇ ਬੁਲਾਤਾ ਭਾਬੀ ਬਾਰੇ ਸੁੰਬਰਤੀ ਦੀ ਵੀ ਇੱਥੇ ਵੀ ਆ ਜਨਾਨੀ ਮਰੀ ਪਈ ਆ ਜੀ। ਜਦੋਂ ਅਸੀਂ ਆ ਕੇ ਦੇਖਿਆ ਫਿਰ ਕੁੱਤੇ ਚਾਰ ਪੰਜ ਕੁੱਤੇ ਭਜਾਏ, ਫਿਰ ਅਸੀਂ ਸਰਪੰਚ ਨੂੰ ਫੋਨ ਕਰਿਆ ਢਿੰਗੇ ਨੂੰ, ਫਿਰ ਉਹਨੇ ਚੌਂਕੀ ਚੌਂਕੀ 'ਚ ਫੋਨ ਕਰਿਆ ਜੀ, ਫਿਰ ਚੌਂਕੀ ਵਾਲੇ ਮੁੰਡਾ ਮੁਨਸ਼ੀ ਆਇਆ ਜੀ, ਫਿਰ ਇੰਚਾਰਜ ਮੈਡਮ ਆ ਗਏ ਜੀ। ਬਸ ਅਸੀਂ ਤਾਂ ਆਹੀ ਦੇਖਿਆ ਜੀ। ਹੋਰ ਕੋਈ
ਕਿੰਨੇ ਕੁ ਟਾਈਮ ਪਹਿਲਾਂ ਦੀ ਹੋ ਸਕਦੀ, ਤੁਹਾਡਾ ਆਈਡੀਆ ਕੀ ਹੈ?
ਇਹ ਆਈਡੀਆ ਤਾਂ ਨਹੀਂ ਸਾਨੂੰ ਕੋਈ ਪਤਾ ਨਹੀਂ, ਇਹ ਤਾਂ ਸਵੇਰੇ 6 ਵਜੇ ਦੇਖਿਆ ਜੀ ਆਪਾਂ, ਜਦ ਪਤਾ ਹੀ ਨਹੀਂ ਆਪਾਂ ਨੂੰ ਵੀ ਕਿੰਨਾ ਕੁ ਆਈਡੀਆ 'ਚ ਆਪਾਂ ਕਹਿ ਸਕਦੇ ਹਾਂ।
ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ?
ਮਾਹੌਲ ਤਾਂ ਜੀ ਹੁਣ ਦੇਖੋ, ਹਾਲੇ ਤਾਂ ਮੈਂ ਕਿਸੇ ਦਾ ਕਿਹਨੇ ਘਰ ਉਜਾੜਿਆ ਜੀ, ਕਿਸੇ ਦੇ ਬੱਚਿਆਂ ਦੀ ਮਾਂ ਹੋ ਗਈ, ਹੁਣ ਕੀ ਕਹਿ ਸਕਦੇ ਹਾਂ ਵੀ ਕਿੱਥੇ ਹੁਣ ਕੀ ਕਹਿ ਸਕਦੇ ਹਾਂ ਜੀ ਆਪਾਂ ਨੂੰ ਇਹਦੇ ਬਾਰੇ।
ਕੀ ਲੱਗਦਾ ਕਤਲ ਹੀ ਹੋਇਆ ਨਾ? ਜਿਵੇਂ ਸਰ ਤੇ ਸਿਰ ਤੇ ਵੀ।
ਸਿਰ 'ਚ ਤਾਂ ਸੱਟ ਲੱਗੀ ਹੋਈ ਆ ਜੀ, ਹੁਣ ਕੀ ਕਹਿ ਸਕਦੇ ਹਾਂ ਵੀ ਕਤਲ ਹੈ ਕਿ ਕੀ ਆ ਜੀ, ਇਹ ਤਾਂ ਹੁਣ ਪੁਲਿਸ ਦਾ
ਰੱਸਾ ਵੀ ਪਿਆ, ਟੈਂਪੂ ਦੇ ਨਿਸ਼ਾਨ ਵੀ ਸੀ ਇੱਥੇ?
ਰੱਸਿਆ ਪਿਆ ਤੇ ਆ ਦਾਣੇ 'ਚ ਪਏ ਤੇ ਆ ਲੀਹਾਂ ਜੀਆਂ ਤੇ ਜੀ, ਹੁਣ ਪਤਾ ਨਹੀਂ ਹੁਣ ਤਾਂ ਮਿੰਟ ਮੁੱਟ ਗਈਆਂ ਜੀ। ਹਾਂ ਜੀ ਹਾਂ, ਹੋਰ ਤਾਂ ਸਾਨੂੰ ਇਹਦੇ ਬਾਰੇ ਕੋਈ ਤਾਂ ਅਧਿਕਾਰ, ਬਾਕੀ ਹੁਣ ਪੁਲਿਸ ਦਾ ਇਨਵੈਸਟੀਗੇਸ਼ਨ ਇਹ ਕਰੂਗੀ ਵੀ ਕਿਉਂਕਿ ਵਿਅਕਤੀਗਤ ਪੁਲਿਸ ਕੋਲੇ ਚਲਿਆ ਗਿਆ ਕਿ ਨਾ ਜੀ। ਅੱਜ ਤਾਂ ਇੱਥੇ ਸਰਪੰਚ ਨੂੰ ਫੋਨ ਕਰਤਾ, ਸਰਪੰਚ ਨੇ ਚਲੋ ਚੌਂਕੀ ਨੂੰ ਕਰਤਾ ਜੀ।
ਸਰਪੰਚ ਢਿੰਗੀ ਤੋਂ। ਸਾਨੂੰ ਜੀ ਸਵੇਰੇ 5:45 ਵਜੇ ਫੋਨ ਗਿਆ ਸੀਗਾ ਵੀ ਆਪਣੇ ਚੋਏ ਪਾਰ ਘਰਾਂ ਦੇ ਲਵੇ ਡੱਡ ਬੋਦੀ ਪਈ ਆ, ਵੀ ਅਸੀਂ ਜਦੋਂ ਤਕਰੀਬਨ ਆਏ ਵੀ ਇਹ ਮੁੱਧੀ ਪਈ ਸੀ। ਅਸੀਂ ਫੋਟੋਆਂ ਫਾਟਾਂ ਖਿੱਚਾਂ ਤੇ ਫੋਨ ਕਰੇ ਜੀ, ਤੇ ਮਤਲਬ ਫਿਰ ਅਸੀਂ ਬਸ ਹੁਣ ਤਕਰੀਬਨ ਸਾਰੇ ਆਉਂਦੇ ਜਾਂਦੇ ਖੜੀ ਗਏ ਨੇ, ਪੁੱਛ ਗਿੱਛ ਕਰੀ ਗਏ ਨੇ ਵੀ ਕਿਵੇਂ ਕਿਸ ਤਰ੍ਹਾਂ ਹੋਈ ਹੈ ਵਾਕਾ, ਵੀ ਅਸੀਂ ਵੀ ਕੋਈ ਪਤਾ ਨਹੀਂ।
ਸੱਟਾਂ ਕਿੱਥੇ ਲੱਗਿਆ ਤੇ?
ਸੱਟਾਂ ਸਿਰ ਤੇ ਲੱਗੇ ਹੋਏ ਨੇ ਜੀ।
ਹਾਲਾਤ
ਟੈਂਪੂ ਦੇ ਨਿਸ਼ਾਨ ਵੀ ਸੀ?
ਹਾਂ ਜੀ, ਟੈਂਪੂ ਦੇ ਟਾਇਰਾਂ ਦੇ ਨਿਸ਼ਾਨ ਨੇਗੇ। ਆਉਂਦੇ ਜਾਂਦੇ ਲੋਕ ਸਾਰੇ ਖੜ ਰਹੇ ਤੇ ਪੁੱਛ ਰਹੇ ਤੇ ਦੇਖ ਰਹੇ ਤੇ ਵੀ ਇਹ ਕੀ ਕੀ ਗੱਲ ਹੋਈ ਹੈਗੀ।
ਕੋਈ ਪਹਿਚਾਣ ਹੋ ਸਕੀ ਲੇਡੀ?
ਨਾ ਜੀ, ਪਹਿਚਾਣ ਤਾਂ ਹੋ ਨਹੀਂ ਰਹੀ ਜੀ, ਮੂੰਹ ਖਾਸਾ ਉਹ ਆ, ਸੱਟ ਫੇਟ ਕਰਕੇ। ਹਾਂ ਜੀ।
ਤੁਸੀਂ ਪਿੰਡ ਦੇ ਸਰਪੰਚ ਹੋ, ਲੱਗਦਾ ਕਿ ਕੋਈ ਆਪਣੇ ਇੱਧਰ ਏਰੀਏ ਦੀ ਹੈ ਲੇਡੀਜ਼?
ਨਹੀਂ ਜੀ ਨਹੀਂ, ਆਪਣੇ ਏਰੀਏ ਤਾਂ ਲੱਗ ਨਹੀਂ ਰਹੀ ਜੀ।
ਇਹ ਵੈਸੇ ਰਾਤ ਦੀ ਕਿਸੇ ਨੇ ਸਿੱਟੀ ਵੀ ਹੈ ਜੀ। ਵੈਸੇ ਇਹਦੇ ਸਿਰ ਦੇ ਉੱਤੇ ਸੱਟ ਦੇ ਨਿਸ਼ਾਨ ਵੀ ਹੈਗੇ ਆ। ਇਹਨੂੰ ਹੁਣ ਲੈ ਕੇ ਚੱਲਿਆ ਹਸਪੀਟਲ ਦੇ ਵਿੱਚ ਜੀ। ਇਹਦੇ ਬਾਅਦ ਇਹਦੀ ਤਫਤੀਸ਼ ਕਰਕੇ ਜੀ ਹੋਊਗੀ ਕਾਰਵਾਈ ਕਰ ਦਾਂਗੇ।
ਕੀ ਲੱਗਦਾ ਕਤਲ ਆ ਪਹਿਲੀ ਤਫਤੀਸ਼ ਦੇ?
ਨਹੀਂ ਜੀ, ਹਜੇ ਕੋਈ ਇਹਦਾ ਮਤਲਬ ਲੱਗ ਰਿਹਾ ਜੀ।
ਸਿਰ ਤੇ ਸੱਟ ਦੇ ਨਿਸ਼ਾਨ ਨਾਲ ਤੇ।
ਹਾਂਜੀ, ਸਿਰ ਦੇ ਸੱਟ ਦਾ ਨਿਸ਼ਾਨ ਹੈ ਜੀ। ਕੁਛ ਨਹੀਂ ਸੀ, ਇੱਕ ਰੱਸਾ ਸੀਗਾ ਜੀ, ਬਸ ਰੱਸੇ ਜੀ ਪਈਆ ਸਾਈਡ ਤੇ ਬੰਨਿਆ ਪਿਆ ਸੀਗਾ।
ਅੱਗੇ ਲੱਗਿਆ ਜਿਵੇਂ ਲੋਕਾਂ ਨੇ ਦੇਖਿਆ, ਆਪਣੇ ਇਹਦੇ ਤਾਂ ਲੱਗਦੀ ਨਹੀਂ ਹੈਗੀ।
ਨਹੀਂ, ਆਪਣੇ ਏਰੀਏ ਵਿੱਚ ਹੈ। ਇਹਦਾ ਹੁਣ 72 ਘੰਟੇ ਵਾਸਤੇ ਰੱਖਾਂਗੇ ਸ਼ਨਾਖਤ ਵਾਸਤੇ, ਉੱਥੋਂ ਪਤਾ ਲੱਗੂ।